ਪੂਰਾ ਪੰਜਾਬ ਡੁੱਬ ਰਿਹਾ, ਪੂਰਾ ਪੰਜਾਬ ਤਬਾਹ ਹੋ ਰਿਹਾ ਤੇ ਮੁੱਖ ਮੰਤਰੀ ਸਾਹਿਬ ਚੇਨਈ ਦੇ ਵਿੱਚ ਇਡਲੀ ਡੋਸਾ ਬ੍ਰੇਕਫਾਸਟ ਦੇਣਾ ਉਹਦਾ ਮਹੂਰਤ ਕਰਦੇ ਫਿਰਦੇ ਆ। ਸ਼ਰਮ ਉਦੋਂ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਜਦੋਂ ਆਪਦੇ ਘਰ 'ਚ ਕੋਈ ਸੱਥਰ ਵਿਛੇ ਹੋਣ, ਲੋਕਾਂ ਦੇ ਘਰ ਰੋਣ ਰੋ ਰਹੇ ਆ ਲੋਕ, ਪਿੱਟ ਰਹੇ ਆ ਲੋਕ, ਉਦੋਂ ਗੁਆਂਢੀਆਂ ਦੀਆਂ ਖੁਸ਼ੀਆਂ 'ਚ ਜਾਣਾ ਜਿਹੜਾ ਉਹ ਸ਼ੋਭਾ ਨਹੀਂ ਦਿੰਦਾ। ਇਹ ਪੰਜਾਬ ਦਾ ਕਲਚਰ ਨਹੀਂ ਹੈ। ਚੇਨਈ 'ਚ ਖਿਚਾ ਰਹੇ ਆ ਫੋਟੋਆਂ, ਜਦੋਂ ਤੁਹਾਡੇ ਘਰ 'ਚ ਤਾਂ ਬੁਰਾ ਹਾਲ ਹੈ, ਤੁਹਾਡੇ ਘਰ ਤਾਂ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ, ਲੋਕ ਹੜ੍ਹਾਂ ਦੀ ਮਾਰ ਹੇਠ ਆ ਰਹੇ ਆ। ਉਹੀ ਗੱਲ ਹੈ ਕਿ ਜਦੋਂ ਕਹਿੰਦੇ ਆ ਨਾ ਕਿ ਰੋਮ ਜਲ ਰਿਹਾ ਸੀ ਤਾਂ ਨੀਰੋ ਬੰਸਰੀ ਵਜਾ ਰਿਹਾ ਸੀ। ਅੱਜ ਪੰਜਾਬ ਡੁੱਬ ਰਿਹਾ ਤੇ ਪੰਜਾਬ ਦਾ ਨੀਰੋ ਇਡਲੀ ਖਾ ਰਿਹਾ ਹੈਗਾ ਜਾ ਕੇ ਚੇਨਈ ਦੇ ਵਿੱਚ, ਤਾਮਿਲਨਾਡੂ ਦੇ ਵਿੱਚ। ਚੇਨਈ ਜਾਂਦੇ ਆ ਉੱਥੇ ਚੁਟਕਲੇ, ਉਹ ਪੰਜਾਬ 'ਚ ਰਹਿੰਦੇ ਆ ਉੱਥੇ ਚੁਟਕਲੇ। ਚੁਟਕਲਿਆਂ ਨਾਲ ਕਿੰਨਾ ਚਿਰ ਢਿੱਡ ਭਰੋਗੇ ਲੋਕਾਂ ਦਾ? ਜਿਨ੍ਹਾਂ ਦੇ ਘਰ ਤਬਾਹ ਹੋ ਗਏ ਨਾ, ਉਹਨਾਂ ਦੇ ਕੋਲੇ ਤਾਂ ਜੇ ਕਿਤੇ ਤੁਸੀਂ ਚੌੜ ਦੀ ਗੱਲ ਵੀ ਕਰੋ ਨਾ, ਅੱਗ ਲੱਗ ਜਾਂਦੀ ਆ ਬੰਦੇ ਨੂੰ। ਸੁਲਤਾਨਪੁਰ ਦੇ ਪਿੰਡ ਦੀ ਹੈ ਉਹ, ਉੱਥੇ ਮੁੰਡਿਆਂ ਨੇ ਬੰਨ੍ਹ ਲਾਇਆ, ਆਪਦੇ ਪੱਧਰ ਤੇ ਬੰਨ੍ਹ ਲਾਇਆ ਤੇ ਅੱਜ ਜਦੋਂ ਬੰਨ੍ਹ ਟੁੱਟਿਆ ਤੇ ਧਾਹਾਂ ਨਿਕਲ ਗਈਆਂ ਉਹਨਾਂ ਦੀਆਂ, ਉਹ ਕਹਿੰਦੇ ਤਬਾਹ ਹੋ ਗਏ। ਉਹੀ ਸੁਲਤਾਨਪੁਰ ਲਾਗੇ ਦਾ ਬੰਨ੍ਹ, ਉਹੀ ਬਿਆਸ ਦਾ ਬੰਨ੍ਹ ਹਰ ਸਾਲ ਹਰ ਵਾਰ ਟੁੱਟਦਾ, ਹਰ ਵਾਰ, ਤੇ ਉਹ ਬੰਨ੍ਹ ਨਹੀਂ ਇਹਨਾਂ ਤੋਂ ਪੱਕੇ ਹੋਏ, ਬੰਨ੍ਹ ਦਾ ਪ੍ਰਬੰਧ ਨਹੀਂ ਹੋਇਆ। ਜਿਹੜੇ ਮੰਤਰੀ ਨੇ ਉਹ ਵਿਧਾਨ ਸਭਾ 'ਚ ਬਿਆਨ ਦਿੰਦੇ ਕਿ ਸਾਡੀਆਂ ਪੂਰੀਆਂ ਤਿਆਰੀਆਂ ਜੀ ਹੜ੍ਹਾਂ ਨਜਿੱਠਣ ਦੀਆਂ, ਆਹ ਤਿਆਰੀਆਂ। ਨਾ ਕਦੇ ਨਹਿਰਾਂ ਦੀ ਸਫਾਈ ਹੋਈ ਹੈ, ਤੁਸੀਂ ਦੇਖਿਓ, ਨਾ ਕਦੇ ਸਰਕਾਰ ਨੇ ਸੂਇਆਂ ਦੀ ਸਫਾਈ ਕਰਾਈ ਹੈ, ਨਾ ਦਰਿਆਵਾਂ ਦੀ ਸਫਾਈ ਕਰਾਈ ਹੈ, ਵੱਡੇ ਪੱਧਰ ਤੇ ਸਫਾਈ ਨਹੀਂ ਹੋਈ। ਜਦੋਂ ਇੱਧਰ ਪਾਣੀ ਵੱਧ ਗਿਆ, ਪਿੰਡ ਡੁੱਬ ਗਏ, ਆ ਲੋਕ ਡੁੱਬ ਗਏ, ਉਦੋਂ ਬਾਅਦ ਆ ਜਾਣਗੇ ਜੀ ਇਹ ਦੇਖੋ ਜੀ ਕੁਦਰਤ ਦੀ ਮਾਰ ਆ, ਸਾਡਾ ਤਾਂ ਕਸੂਰ ਹੀ ਕੀ ਹੈ। ਗਰਦਾਵਰੀ ਸਪੈਸ਼ਲ ਤਾਂ ਉਦੋਂ ਕਰਵਾਓ ਨਾ ਜੇ ਉਹਦਾ ਕੋਈ ਬਚਿਆ ਹੋਵੇ। ਮੰਨ ਲਓ ਕੋਈ ਦਸ ਕਿੱਲੇ ਬਚ ਗਏ, ਵੀਹ ਕਿੱਲੇ ਬਚ ਗਏ, ਸੌ ਕਿੱਲਾ ਬਚ ਗਿਆ, ਪੰਦਰਾਂ ਸੌ ਕਿੱਲਾ ਜ਼ਮੀਨ ਸੀ, ਪੰਜ ਸੌ ਕਿੱਲਾ ਬਚ ਗਿਆ, ਫਿਰ ਤਾਂ ਕੋਈ ਗਰਦਾਵਰੀ ਹੋਵੇ। ਜਦੋਂ ਪਿੰਡ ਦਾ ਪਿੰਡ ਹੀ ਡੁੱਬ ਗਿਆ ਫਿਰ ਕਾਹਦੀ ਗਰਦਾਵਰੀ? ਮੁੱਖ ਮੰਤਰੀ ਸਾਹਿਬ ਨੇ ਬੜਾ ਪ੍ਰਚਾਰ ਪ੍ਰਸਾਰ ਕੀਤਾ ਸੀ ਗਿੱਦੜ ਗਿੱਦੜਬਾਹਾ ਦੀ ਜਿਮਨੀ ਚੋਣ ਮੌਕੇ, ਮਾਲਵਾ ਨਹਿਰ ਕੱਢ ਦਿਆਂਗੇ, ਆਏ ਪ੍ਰਬੰਧ ਹੋ ਜਾਊਗਾ। ਕੋਈ ਇੱਕ ਵੀ ਨਹਿਰ ਪੰਜਾਬ ਦੇ ਵਿੱਚ ਕੱਢੀ ਹੋਵੇ? ਮੁੱਖ ਮੰਤਰੀ ਸਾਹਿਬ ਜਾਂ ਉਹਦੇ ਮੰਤਰੀ ਜਾਂਦੇ ਆ, ਫੋਟੋਆਂ ਖਿਚਾਉਂਦੇ ਆ, ਫੋਟੋਆਂ ਪਾ ਦਿੰਦੇ ਆ। ਕੀ ਉੱਥੇ ਜਾ ਕੇ ਕੋਈ ਐਲਾਨ ਕੀਤਾ ਕਿ ਆਹ ਏਰੀਏ ਨੂੰ ਅਸੀਂ ਭਾਈ ਇੰਨੇ ਸੌ ਕਰੋੜ ਰੁਪਈਆ ਹੜ੍ਹਾਂ ਲਈ ਦਿੰਦੇ ਆ, ਕੀ ਇਹਨਾਂ ਦੀਆਂ ਫਸਲਾਂ ਲਈ? ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਤੱਕ ਕਿਤੇ ਮੁਆਵਜ਼ਾ ਮਿਲਿਆ ਦਿਖਾਓ। ਮਤਲਬ ਮਜ਼ਾਕ ਬਣਾਇਆ ਜਾ ਰਿਹਾ ਲੋਕਾਂ ਦਾ। ਆਰ ਐਮ ਬੀ ਚੈਨਲ ਦੇ ਕੋਲੇ ਆਏ ਸੀ ਮੰਤਰੀ ਸਾਹਿਬ ਇੱਕ, ਉਹਨਾਂ ਨੇ ਸਵਾਲ ਕੀਤੇ, ਜਵਾਬ ਨਹੀਂ ਆਇਆ ਮੰਤਰੀ ਸਾਹਿਬ ਨੂੰ। ਤੇ ਜਦੋਂ ਇੱਥੇ ਮੰਤਰੀ ਹਰਪਾਲ ਚੀਮਾ ਨੂੰ ਲੋਕਨਾਥ ਦੇ ਪੱਤਰਕਾਰ ਨੇ ਸਵਾਲ ਕੀਤੇ, ਹਰਪਾਲ ਚੀਮਾ ਨੂੰ ਉੱਥੇ ਜਵਾਬ ਨਹੀਂ ਆਇਆ, ਉਲਟਾ ਉਹਦੇ ਗਲ, ਕਿਹੜਾ ਚੈਨਲ ਆ ਤੇਰਾ, ਕਿਹੜਾ ਮੀਡੀਆ ਤੇ ਸੀਨੀਅਰ ਪੱਤਰਕਾਰ ਬੈਠੇ, ਸੀਨੀਅਰਾਂ ਨੂੰ ਰਗੜ ਕੇ ਫੋੜੇ ਤੇ ਲਾਉਣਾ ਜਦੋਂ ਕੱਲ੍ਹ ਤਾਂ ਤੁਹਾਡੀ ਚਾਪਲੂਸੀ ਦੀ ਕਰ ਰਹੇ ਆ। ਅਫਸਰ ਤਾਂ ਇਹਨਾਂ ਦੇ ਆਖੇ ਨਹੀਂ ਲੱਗਦੇ। ਅਫਸਰ ਕੀ ਕਰਨ? ਅਫਸਰ ਕਹਿੰਦੇ ਸਾਡੇ ਕੋਲ ਫੰਡ ਨਹੀਂ। ਮੀਡੀਆ ਨੂੰ ਅੱਠ ਸੌ ਨੌ ਸੌ ਕਰੋੜ ਵੰਡਣਾ ਫੰਡ ਹੈ, ਐਡ ਤੇ ਕਰੋੜਾਂ ਅਰਬਾਂ ਰੁਪਈਆ ਲਾਉਣਾ ਫੰਡ ਹੈ। ਮੁੱਖ ਮੰਤਰੀ ਭਗਵਾਨ ਕੇਜਰੀਵਾਲ ਦੀ ਦਿੱਲੀ ਦੇ ਹਾਰੇ ਵੇ ਬੰਦੇ ਦੀ ਫੋਟੋਆਂ ਲਾਉਣੀਆਂ, ਉਹਦੇ ਕੋਲ ਤਾਂ ਪੈਸਾ ਹੈਗਾ, ਪਰ ਜਦੋਂ ਪੰਜਾਬ ਦੇ ਅਸਲ ਬਸ਼ਿੰਦੇ ਜਿਨ੍ਹਾਂ ਦੇ ਟੈਕਸ ਤੇ ਪੰਜਾਬ ਚੱਲ ਰਿਹਾ, ਉਹਨਾਂ ਲਈ ਉਹਨਾਂ ਬਾਰੇ ਪੈਸਾ ਹੈ ਨਹੀਂ। ਆ ਪੁੱਛੋ ਕੋਲ ਹੈ, ਹਾਈਵੇ ਦੇ ਉੱਤੇ ਇੰਨਾ ਪਾਣੀ ਖੜ ਜਾਂਦਾ ਕਿ ਲੋਕਾਂ ਦੀਆਂ ਗੱਡੀਆਂ ਡੁੱਬ ਰਹੀਆਂ ਨੈਸ਼ਨਲ ਹਾਈਵੇ ਉੱਤੇ, ਤੇ ਟੋਲ ਉਹ ਸਿਰੇ ਦਾ ਲੈ ਰਹੇ ਆ। ਕੀ ਮੁੱਖ ਮੰਤਰੀ ਨੇ ਕਾਰਵਾਈ ਕੀਤੀ ਉੱਤੇ? ਕਿ ਬਠਿੰਡੇ ਦੇ ਡੀਸੀ ਨੇ ਕੋਈ ਕਾਰਵਾਈ ਕੀਤੀ? ਕਿ ਬਸ ਕੱਲੀਆਂ ਗੋਂਗਲੂਆਂ ਤੋਂ ਮਿੱਟੀਆਂ ਝਾੜਨ ਜੋਗੀਆਂ ਤੁਸੀਂ?
ਮੁੱਖ ਮੰਤਰੀ ਇਹ ਵੀ ਕਹਿੰਦੇ ਰਹੇ ਕਿ ਪੁਰਾਣੇ ਮੁੱਖ ਮੰਤਰੀ ਹੈਲੀਕਾਪਟਰ ਰਾਹੀਂ ਦੇਖ ਕੇ ਮੁੜ ਜਾਂਦੇ ਸੀਗੇ, ਪਰ ਇਸ ਵਾਰ ਤਾਂ ਮੁੱਖ ਮੰਤਰੀ ਉਹ ਵੀ ਨਹੀਂ ਨਜ਼ਰ ਆਏ।
ਬਾਦਲਾਂ ਨੇ ਆ ਕੀਤਾ, ਕੈਪਟਨ ਨੇ ਆ ਕੀਤਾ, ਚੰਨੀ ਨੇ ਆ ਕੀਤਾ, ਫਲਾਨਾ ਆ ਕੀਤਾ। ਉਹੀ ਪੋਲਿਟਿਕਸ ਕਰ ਰਿਹਾ ਜੋ ਭਾਜਪਾ ਕੇਂਦਰ 'ਚ ਕਰ ਰਹੀ ਹੈ ਕਿ ਨਹਿਰੂ ਨੇ ਆ ਕੀਤਾ, ਨਹਿਰੂ ਨੇ ਕੱਖ ਨਹੀਂ ਕੀਤਾ, ਨਹਿਰੂ ਨੇ ਆ ਕੀਤਾ। ਤੁਸੀਂ ਵੀ ਸੱਤਾ ਦੇ ਵਿੱਚ ਆ ਕੇ ਕਰ ਕੀ ਰਹੇ ਹੋ? ਆਹ ਇੱਕ ਕੇਲੀ ਦਾ ਪ੍ਰਬੰਧਨ ਨਹੀਂ ਹੁੰਦਾ। ਹੁਣ ਮਾਰ ਅਸੀਂ ਝੱਲ ਰਹੇ ਹਾਂ, ਪਾਣੀ ਲੈਣ ਵੇਲੇ ਨੂੰ ਬਿਆਨ ਦੇ ਦੇਣਗੇ, ਫਿਰ ਇਹਨਾਂ ਦੇ ਮੁਖੀ ਅਰਵਿੰਦ ਕੇਜਰੀਵਾਲ ਇੱਕ ਪ੍ਰੈਸ ਕਾਨਫਰੰਸ 'ਚ ਕਹਿ ਦਿੰਦੇ ਆ ਕਿ ਪਾਣੀ ਤਾਂ ਚਲੋ ਜੀ ਸਾਰਿਆਂ ਦਾ ਹੱਕ ਹੈ, ਫੈਸਲਾ ਸੁਪਰੀਮ ਕੋਰਟ ਕਰੂਗਾ। ਫੈਸਲਾ ਕੋਈ ਕਿਉਂ ਕਰੂਗਾ ਸਾਡਾ?
ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ, ਪੰਜਾਬ ਦਾ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਸਰਕਾਰ ਕਹਿ ਰਹੀ ਹੈ ਕਿ ਕੁਦਰਤ ਦੀ ਕਰੋਪੀ ਪੰਜਾਬ 'ਚ ਆਈ ਹੋਈ ਆ, ਪਰ ਸਰਕਾਰ ਨੇ ਹਾਲੇ ਤੱਕ ਇਹ ਬਿਆਨ ਨਹੀਂ ਦਿੱਤਾ ਕਿ ਸਰਕਾਰ ਦੇ ਕੰਮ ਕੀ ਹੁੰਦੇ ਆ, ਉਹਨਾਂ ਨੇ ਕਰਨਾ ਕੀ ਹੁੰਦਾ। ਤੁਹਾਨੂੰ ਉਹ ਦਿਖਾਉਣੇ ਆ। ਪਹਿਲਾਂ ਸਾਡੇ ਪਿੱਛੇ ਤਸਵੀਰ ਹੈ ਡਰੇਨ, ਜਿੱਥੇ ਕਿ ਇੰਨੀ ਕੇਲੀ ਖੜੀ ਹੈ, ਇੰਨੀ ਖੜੀ ਹੈ ਕਿ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਕੇਲੀ ਕੇਲੀ ਨਜ਼ਰ ਆਊਗੀ। ਗੱਲਬਾਤ ਕਰਦੇ ਹਾਂ ਕਿ ਸਰਕਾਰ ਦੇ ਪ੍ਰਬੰਧ ਕੀ ਹੁੰਦੇ ਆ, ਸਰਕਾਰ ਦਾ ਸਰਕਾਰ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਲੋਕ ਵੀ ਕਹਿ ਰਹੇ ਆ, ਸਰਕਾਰ ਵੀ ਕਹਿ ਰਹੀ ਹੈ ਕਿ ਕੁਦਰਤ ਦਾ ਕੁਦਰਤ ਦੀ ਕਰੋਪੀ ਆਈ ਹੋਈ ਹੈ, ਮੀਂਹ ਪੈ ਰਿਹਾ, ਹੜ੍ਹ ਆ ਗਏ। ਕੀ ਲੱਗਦਾ ਵੀ ਜਿਹੜੇ ਹੜ੍ਹ ਆਏ ਨੇ ਉਹ ਕੁਦਰਤ ਦੇ ਕਾਰਨ ਆਏ ਹੋਏ ਨੇ ਪੰਜਾਬ?
ਦੇਖੋ, ਹੜ੍ਹ ਕੁਦਰਤ ਦੇ ਕਾਰਨ ਹੁੰਦੇ ਆ। ਆ ਆਪਾਂ ਪਿੱਛੇ ਇੱਕ ਐਗਜ਼ਾਮਪਲ ਹੈ ਛੋਟੀ ਜਿਹੀ ਦੀ, ਆ ਇੱਕ ਡਰੇਨ ਹੈ ਜਿਹਨੂੰ ਸੇਮ ਨਾਲਾ ਵੀ ਕਹਿ ਦਿਓ, ਜਿਹਨੂੰ ਕਹਿ ਦਈਏ ਬਰਸਾਤੀ ਨਾਲਾ ਕਹਿ ਲਈਏ, ਕੁਛ ਕਹਿ ਲਈਏ ਇਹਨੂੰ। ਇਸ ਇਹਦੇ ਵਿੱਚ ਜਿਹੜੀ ਕੇਲੀ ਖੜੀ ਹੈ, ਇਹਦੀ ਸਫਾਈ ਅਸੀਂ ਅੱਜ ਤੱਕ ਨਹੀਂ ਹੁੰਦੀ ਦੇਖੀ। ਮਤਲਬ ਪੰਜ ਸਾਲ ਕਹਿ ਲਓ, ਛੇ ਸਾਲ ਕਹਿ ਲਓ, ਜਦੋਂ ਦਾ ਪਤਾ ਲੱਗਿਆ ਵੀ ਇਹ ਚੀਜ਼ਾਂ ਬਾਰੇ ਵੀ ਇਹਦੀ ਸਫਾਈ ਕਰਵਾਉਣੀ ਹੁੰਦੀ ਹੈ, ਕਿਵੇਂ ਹੋਣੀ ਹੁੰਦੀ ਹੈ, ਸਾਲ ਦੇ ਵਿੱਚ ਕਿਵੇਂ ਕਰਾਉਣੀ ਹੈ, ਇਹਦੀ ਸਫਾਈ ਅੱਜ ਤੱਕ ਅਸੀਂ ਨਹੀਂ ਦੇਖੀ, ਕਦੇ ਵੀ ਇਹਦੀ ਸਫਾਈ ਨਹੀਂ ਹੋਈ। ਇਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਜੇਈ ਆਏ, ਉਹਨਾਂ ਨੂੰ ਪੁੱਛਿਆ ਕਿ ਜੀ ਇਹਦੀ ਸਫਾਈ ਦਾ, ਕਹਿੰਦੇ ਦੇਖ ਲਈਦਾ, ਜਿਹੜੀ ਦੀ ਲੋੜ ਹੋਵੇ ਕਰਾ ਲਈਦਾ, ਜਿਹੜੀ ਦੀ ਲੋੜ ਨਾ ਹੋਵੇ। ਫੰਡ ਇਹਨਾਂ ਲਈ ਹਰ ਸਾਲ ਹੁੰਦਾ, ਬਜਟ ਇਹਨਾਂ ਲਈ ਹਰ ਸਾਲ ਬਣਦਾ, ਪਰ ਸਫਾਈ ਨਹੀਂ ਹੁੰਦੀ ਤੇ ਇਹੀ ਵੱਡਾ ਕਾਰਨ ਬਣਦੇ ਆ ਹੜ੍ਹਾਂ ਦੇ। ਇਹ ਇਹ ਹੈ ਕਾਹਦੇ ਲਈ ਬਰਸਾਤੀ ਨਾਲੇ? ਕਿ ਜਦੋਂ ਪਾਣੀ ਜ਼ਿਆਦਾ ਹੋ ਜੇ ਤੇ ਇਹ ਨਾਲਿਆਂ ਰਾਹੀਂ ਫਿਰ ਪਾਣੀ ਅੱਗੇ ਤੁਰ ਜਾਂਦਾ। ਪਰ ਜੇ ਖੁਦ ਹੀ ਪਹਿਲਾਂ ਭਰਿਆ ਹੋਊਗਾ ਤਾਂ ਇਹ ਅੱਗੇ ਪਾਣੀ ਕਿੱਧਰੋਂ ਤੋੜੂ? ਅੱਜ ਇਸ ਤਰੀਕੇ ਨਾਲ ਕੇਲੀ ਖੜੀ, ਇੱਥੋਂ ਪਾਣੀ ਜਾਣਾ ਹੀ ਨਹੀਂ। ਤੇ ਜੇ ਪਾਣੀ ਗਿਆ ਵੀ ਜਿੱਥੇ ਨਾਲ ਕੇਲੀ ਗਈ, ਜਿਹੜੇ ਪੁਲ ਤੇ ਪਾਣੀ ਜਾ ਕੇ ਇਹ ਕੇਲੀ ਅੜ ਗਈ, ਪੁਲ ਦੇ ਉੱਪਰ ਦੀ ਪਾਣੀ ਲੰਘ ਜਾਊਗਾ ਤੇ ਜਿਹਦੇ ਕਰਕੇ ਆਸ-ਪਾਸ ਜਾਂ ਇੱਥੇ ਪਾਣੀ ਖੜ ਖੜ ਕੇ ਜਿਹੜੇ ਦੇ ਬੰਨ੍ਹ ਆ ਉਹ ਟੁੱਟ ਜਾਣਗੇ ਤੇ ਪਾਣੀ ਖੇਤਾਂ ਵਾਲੇ ਪਾਸੇ ਨੂੰ ਚੱਲ ਪਊਗਾ। ਇਹ ਇਹ ਹੈ ਪ੍ਰਬੰਧਾਂ ਦੀ ਘਾਟ। ਇਸੇ ਤਰੀਕੇ ਦੇ ਨਾਲ ਨਾ ਕਦੇ ਨਹਿਰਾਂ ਦੀ ਸਫਾਈ ਹੋਈ ਹੈ, ਤੁਸੀਂ ਦੇਖਿਓ, ਨਾ ਕਦੇ ਸਰਕਾਰ ਨੇ ਸੂਇਆਂ ਦੀ ਸਫਾਈ ਕਰਾਈ ਹੈ, ਨਾ ਦਰਿਆਵਾਂ ਦੀ ਸਫਾਈ ਕਰਾਈ ਹੈ, ਵੱਡੇ ਪੱਧਰ ਤੇ ਸਫਾਈ ਨਹੀਂ ਹੋਈ। ਫਿਰ ਪੰਜਾਬ ਦੇ ਵਿੱਚ ਕੋਈ ਵੀ ਨਵੀਂ ਨਹਿਰ ਨਹੀਂ ਬਣੀ। ਮੁੱਖ ਮੰਤਰੀ ਸਾਹਿਬ ਨੇ ਬੜਾ ਪ੍ਰਚਾਰ ਪ੍ਰਸਾਰ ਕੀਤਾ ਸੀ ਗਿੱਦੜ ਗਿੱਦੜਬਾਹਾ ਦੀ ਜਿਮਨੀ ਚੋਣ ਮੌਕੇ, ਮਾਲਵਾ ਨਹਿਰ ਕੱਢ ਦਿਆਂਗੇ, ਆਏ ਪ੍ਰਬੰਧ ਹੋ ਜਾਊਗਾ। ਕੋਈ ਇੱਕ ਵੀ ਨਹਿਰ ਪੰਜਾਬ ਦੇ ਵਿੱਚ ਕੱਢੀ ਹੋਵੇ ਇਹ ਸਰਕਾਰ ਨਹੀਂ, ਪਿਛਲੀਆਂ ਸਰਕਾਰਾਂ ਨੇ ਵੀ ਕੱਢੀ ਹੋਵੇ, ਉਦੋਂ ਪਹਿਲਾਂ ਪੁਰਾਣੇ ਸਮੇਂ 'ਚ ਨਿਕਲੀਆਂ ਜਿਹੜੀਆਂ ਨਹਿਰਾਂ ਨਿਕਲੀਆਂ, ਪਰ ਇਹ ਸਰਕਾਰ ਤਾਂ ਇਹ ਦਾਅਵਾ ਕਰਕੇ ਆਈ ਸੀ, ਵਾਅਦਾ ਕਰਕੇ ਆਈ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ। ਪਿਛਲੇ ਤੋਂ ਪਿਛਲੇ ਸਾਲ ਵੀ ਹੜ੍ਹ ਆਏ, ਉਹੀ ਹਾਲ ਐਤਕੀ ਹੈ। ਜਿਹੜੇ ਹੜ੍ਹ ਪਿਛਲੇ ਤੋਂ ਪਿਛਲੇ ਸਾਲ ਆਏ, ਉਹੀ ਏਰੀਏ ਪ੍ਰਭਾਵਿਤ ਐਤਕੀ ਹੋ ਰਹੇ ਆ, ਉਸ ਤਰੀਕੇ ਨਾਲ ਹੀ ਇਹ ਸੀ। ਹਾਲੇ ਇੰਨੀ ਜ਼ਰੂਰ ਬਚਤ ਹੈ ਕਿ ਜਿਹੜੇ ਆ ਸਰਦੂਲਗੜ੍ਹ ਇੱਧਰਲਾ ਏਰੀਆ ਹਜੇ ਉਧਰ ਬਚਤ ਹੈ, ਪਰ ਉਹ ਬਚਤ ਹਾਲੇ ਤੱਕ ਹੀ ਹੈ। ਜਿਸ ਤਰੀਕੇ ਨਾਲ ਮੀਂਹ ਪੈ ਰਿਹਾ, ਜਿਸ ਤਰੀਕੇ ਦੇ ਨਾਲ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਬਚਣਾ ਇੱਥੇ ਕੁਝ ਵੀ ਨਹੀਂ ਹੈ। ਸਰਕਾਰ ਨੂੰ ਪਹਿਲਾਂ ਪਤਾ ਸੀ ਕਿ ਮੀਂਹ ਵੱਧ ਪੈ ਰਹੇ ਆ, ਜਿਹੜੇ ਮੰਤਰੀ ਨੇ ਉਹ ਵਿਧਾਨ ਸਭਾ 'ਚ ਬਿਆਨ ਦਿੰਦੇ ਕਿ ਸਾਡੀਆਂ ਪੂਰੀਆਂ ਤਿਆਰੀਆਂ ਜੀ ਹੜ੍ਹਾਂ ਨਜਿੱਠਣ ਦੀਆਂ, ਆਹ ਤਿਆਰੀਆਂ। ਉਹੀ ਤੁਸੀਂ ਬੰਨ, ਉਹੀ ਸੁਲਤਾਨਪੁਰ ਲਾਗੇ ਦਾ ਬੰਨ, ਉਹੀ ਬਿਆਸ ਦਾ ਬੰਨ ਹਰ ਸਾਲ ਹਰ ਵਾਰ ਟੁੱਟਦਾ, ਹਰ ਵਾਰ, ਤੇ ਉਹ ਬੰਨ ਹੀ ਇਹਨਾਂ ਤੋਂ ਪੱਕੇ ਹੋਏ, ਬੰਨ ਦਾ ਪ੍ਰਬੰਧ ਨਹੀਂ ਹੋਇਆ। ਇਹਨਾਂ ਦੇ ਨਾਲ ਸੰਤ ਸੀਚੇਵਾਲ ਜੀ ਨੇ, ਜਿਹੜੇ ਇਹਨਾਂ ਦੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹ ਵੀ ਕਿਸ਼ਤੀ ਲੈ ਕੇ ਭੱਜਦੇ ਜ਼ਰੂਰ ਦਿਖਾਈ ਦੇ ਦਿੰਦੇ ਨੇ, ਪਰ ਪ੍ਰਬੰਧ ਉਹਨਾਂ ਤੋਂ ਵੀ ਨਹੀਂ। ਹਾਲਾਂਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਉਹਨਾਂ ਦੀ ਸਰਕਾਰ ਦੀ ਹੈ, ਤੇ ਸਰਕਾਰ ਦਾ ਪ੍ਰਬੰਧ ਬਿਲਕੁਲ ਨਹੀਂ ਹੈ। ਸਿਰਫ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਮੰਤਰੀ ਜਾਂਦੇ ਆ, ਫੋਟੋਆਂ ਖਿਚਾਉਂਦੇ ਆ, ਫੋਟੋਆਂ ਪਾ ਦਿੰਦੇ ਆ। ਕੀ ਉੱਥੇ ਜਾ ਕੇ ਕੋਈ ਐਲਾਨ ਕੀਤਾ ਕਿ ਆਹ ਏਰੀਏ ਨੂੰ ਅਸੀਂ ਬਾਈ ਇੰਨੇ ਸੌ ਕਰੋੜ ਰੁਪਈਆ ਹੜ੍ਹਾਂ ਲਈ ਦਿੰਦੇ ਆ, ਕੀ ਇਹਨਾਂ ਦੀਆਂ ਫਸਲਾਂ ਲਈ? ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਤੱਕ ਕਿਤੇ ਮੁਆਵਜ਼ਾ ਮਿਲਿਆ ਦਿਖਾਓ। ਮਤਲਬ ਮਜ਼ਾਕ ਬਣਾਇਆ ਜਾ ਰਿਹਾ ਲੋਕਾਂ ਦਾ। ਤੇ ਉਦੋਂ ਵੱਡਾ ਲੋਕਾਂ ਦੇ ਜ਼ਖਮਾਂ ਤੇ ਨਾਮ ਕਿਹੜਾ ਮੁੱਖ ਮੰਤਰੀ ਸਾਹਿਬ ਪਾ ਰਿਹਾ, ਜ਼ਖਮਾਂ ਤੇ ਲੂਣ ਪਾਇਆ ਜਾ ਰਿਹਾ, ਉਹ ਇਹ ਹੈ ਕਿ ਪੂਰਾ ਪੰਜਾਬ ਡੁੱਬ ਰਿਹਾ, ਪੂਰਾ ਪੰਜਾਬ ਤਬਾਹ ਹੋ ਰਿਹਾ, ਤੇ ਮੁੱਖ ਮੰਤਰੀ ਸਾਹਿਬ ਚੇਨਈ ਦੇ ਵਿੱਚ ਇਡਲੀ ਡੋਸਾ ਬ੍ਰੇਕਫਾਸਟ ਦੇਣਾ ਉਹਦਾ ਮਹੂਰਤ ਕਰਦੇ ਫਿਰਦੇ ਆ। ਸ਼ਰਮ ਉਦੋਂ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਜਦੋਂ ਆਪਦੇ ਘਰ 'ਚ ਕੋਈ ਮਤਲਬ ਸੱਥਰ ਵਿਛੇ ਹੋਣ, ਲੋਕਾਂ ਦੇ ਘਰ ਰੋਣ ਰੋ ਰਹੇ ਆ ਲੋਕ, ਪਿੱਟ ਰਹੇ ਆ ਲੋਕ, ਉਦੋਂ ਗੁਆਂਢੀਆਂ ਦੀਆਂ ਖੁਸ਼ੀਆਂ 'ਚ ਜਾਣਾ ਜਿਹੜਾ ਉਹ ਸ਼ੋਭਾ ਨਹੀਂ ਦਿੰਦਾ। ਇਹ ਪੰਜਾਬ ਦਾ ਕਲਚਰ ਨਹੀਂ ਹੈ। ਸਾਡੇ ਤਾਂ ਕਿਸੇ ਗੁਆਂਢ 'ਚ ਕਿਸੇ ਦੀ ਮੌਤ ਹੋਏ ਤਾਂ ਸਾਡੇ ਜਵਾਕ ਜਿਹੜੇ ਘਰੇ ਆ ਰੋਟੀ ਨਹੀਂ ਪੱਕਦੀ।
ਆਮ ਤੌਰ ਤੇ ਮੁੱਖ ਮੰਤਰੀ ਇਹ ਵੀ ਕਹਿੰਦੇ ਰਹੇ ਕਿ ਪੁਰਾਣੇ ਮੁੱਖ ਮੰਤਰੀ ਹੈਲੀਕਾਪਟਰ ਰਾਹੀਂ ਦੇਖ ਕੇ ਮੁੜ ਜਾਂਦੇ ਸੀਗੇ, ਪਰ ਇਸ ਵਾਰ ਤਾਂ ਮੁੱਖ ਮੰਤਰੀ ਉਵੇਂ ਵੀ ਨਹੀਂ ਨਜ਼ਰ ਆਏ ਕਿਤੇ।
ਮਤਲਬ ਹੈਲੀਕਾਪਟਰ ਤਾਂ ਜਾਂ ਤਾਂ ਹੋਵੇ ਚਲਾਉਂਦੀ ਨਾ ਹੋਣ, ਘੱਟੋ ਘੱਟ ਹੈਲੀਕਾਪਟਰ ਰਾਹੀਂ ਕੋਈ ਦੌਰਾ ਕਰ ਲਓ ਕਿ ਕਿੰਨਾ ਏਰੀਆ ਹੜ੍ਹ ਪ੍ਰਭਾਵਿਤ ਹੈ। ਫਿਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਸਪੈਸ਼ਲ ਗਿਰਦਾਵਰੀ ਦੇ ਐਲਾਨ ਕਰਤੇ। ਸਪੈਸ਼ਲ ਗਿਰਦਾਵਰੀ ਕੀ ਕਰਨੀ ਹੈ? ਪਤਾ ਹੈ ਕਿ ਆਹ ਪੂਰੇ ਦਾ ਪੂਰਾ ਪਿੰਡ ਡੁੱਬ ਗਿਆ, ਤੇ ਉਹ ਐਲਾਨ ਕਰੋ ਵੀ ਇਹ ਪਿੰਡ ਨੂੰ ਭਾਈ ਅਸੀਂ ਪੰਜ ਸੌ ਕਰੋੜ ਰੁਪਈਆ, ਇਹਦੇ ਕਿੰਨੇ ਕਿੱਲੇ ਜ਼ਮੀਨ ਸੀ ਉਹਦੇ ਲਈ ਅੱਜ ਹੀ ਪੈਸਿਆਂ ਦਾ ਐਲਾਨ ਕਰੋ। ਗਿਰਦਾਵਰੀ ਸਪੈਸ਼ਲ ਤਾਂ ਉਦੋਂ ਕਰਵਾਓ ਨਾ ਜੇ ਉਹਦਾ ਕੋਈ ਬਚਿਆ ਹੋਵੇ। ਮੰਨ ਲਓ ਕੋਈ ਦਸ ਕਿੱਲੇ ਬਚ ਗਏ, ਵੀਹ ਕਿੱਲੇ ਬਚ ਗਏ, ਸੌ ਕਿੱਲਾ ਬਚ ਗਿਆ, ਪੰਦਰਾਂ ਸੌ ਕਿੱਲਾ ਜ਼ਮੀਨ ਸੀ, ਪੰਜ ਸੌ ਕਿੱਲਾ ਬਚ ਗਿਆ, ਫਿਰ ਤਾਂ ਕੋਈ ਗਿਰਦਾਵਰੀ ਹੋਵੇ। ਜਦੋਂ ਪਿੰਡ ਦਾ ਪਿੰਡ ਹੀ ਡੁੱਬ ਗਿਆ ਫਿਰ ਕਾਹਦੀ ਗਿਰਦਾਵਰੀ?
ਲੋਕਾਂ ਦੇ ਘਰ ਵੀ ਡਿੱਗ ਰਹੇ ਨੇ, ਫਸਲ ਤਾਂ ਤਬਾਹ ਹੋ ਹੀ ਰਹੀ ਹੈ, ਘਰ
ਘਰ ਘਰ ਡਿੱਗ ਰਹੇ ਨੇ ਜੀ। ਇੱਕ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਸੁਲਤਾਨਪੁਰ ਦੇ ਪਿੰਡ ਦੀ ਹੈ। ਉਹ ਉੱਥੇ ਮੁੰਡਿਆਂ ਨੇ ਬੰਨ ਲਾਇਆ, ਆਪਦੇ ਪੱਧਰ ਤੇ ਬੰਨ ਲਾਇਆ, ਤੇ ਅੱਜ ਜਦੋਂ ਬੰਨ ਟੁੱਟਿਆ ਤੇ ਧਾਹਾਂ ਨਿਕਲ ਗਈਆਂ ਉਹਨਾਂ ਦੀਆਂ। ਉਹ ਕਹਿੰਦੇ ਤਬਾਹ ਹੋ ਗਏ। ਇੱਕ ਤਾਂ ਇੱਕ ਤਾਂ ਭੱਜ ਕੇ ਉੱਧਰ ਵੜਨ ਲੱਗਾ, ਦੂਜੇ ਮੁੰਡਿਆਂ ਨੇ ਫੜਿਆ ਕਿ ਤੂੰ ਰੁੜ ਨਾ ਜਾਈਂ ਇਹਦੇ ਨਾਲ। ਲੋਕ ਝੱਲੇ ਨਹੀਂ ਜਾ ਰਹੇ ਅੱਜ, ਲੋਕਾਂ ਨੂੰ ਚੁਟਕਲੇ ਨਹੀਂ ਪਸੰਦ ਇਹੋ ਜਿਹੇ ਮੌਕੇ ਤੇ। ਚੁਟਕਲੇ ਲੋਕਾਂ ਨੇ ਸੁਣ ਲਏ ਮੁੱਖ ਮੰਤਰੀ ਦੇ, ਬਹੁਤ ਸੁਣ ਲਏ। ਹੁਣ ਚੁਟਕਲਿਆਂ ਦੀ ਨਹੀਂ, ਸੀਰੀਅਸ ਪੋਲਿਟਿਕਸ ਦੀ ਵਾਰੀ ਹੈ, ਪਰ ਉਹ ਮੁੱਖ ਮੰਤਰੀ ਸਾਹਿਬ ਕਰ ਨਹੀਂ ਰਹੇ। ਜਾਂਦੇ ਕਿੱਥੇ ਆ? ਬਾਦਲਾਂ ਨੇ ਆ ਕੀਤਾ, ਕੈਪਟਨ ਨੇ ਆ ਕੀਤਾ, ਚੰਨੀ ਨੇ ਆ ਕੀਤਾ, ਫਲਾਨਾ ਆ ਕੀਤਾ। ਉਹੀ ਪੋਲਿਟਿਕਸ ਕਰ ਰਿਹਾ ਜੋ ਭਾਜਪਾ ਕੇਂਦਰ 'ਚ ਕਰ ਰਹੀ ਹੈ ਕਿ ਨਹਿਰੂ ਨੇ ਆ ਕੀਤਾ, ਨਹਿਰੂ ਨੇ ਕੱਖ ਨਹੀਂ ਕੀਤਾ, ਨਹਿਰੂ ਨੇ ਆ ਕੀਤਾ। ਉਹ ਭਾਈ ਜੇ ਨਹਿਰੂ ਨੇ ਆ ਨਹੀਂ ਕੀਤਾ ਤਾਂ ਉਹਨਾਂ ਨੂੰ ਹੁਣ ਕਿੰਨਾ ਸਮਾਂ ਹੋ ਗਿਆ ਉਹਨਾਂ ਦੀ ਪਾਰਟੀ ਨੂੰ ਸੱਤਾ 'ਚੋਂ ਬਾਹਰ ਨੂੰ। ਤਾਂ ਉਹੀ ਹਾਲ ਪੰਜਾਬ ਦੇ ਵਿੱਚ ਹੈ ਕਿ ਜੇ ਬਾਦਲਾਂ ਕੈਪਟਨਾਂ ਨੇ ਕੰਮ ਨਹੀਂ ਕੀਤਾ ਤਾਂ ਲੋਕਾਂ ਨੇ ਸੱਤਾ 'ਚੋਂ ਬਾਹਰ ਕੀਤਾ। ਬਾਨਵੇਂ ਤੁਹਾਨੂੰ ਪਹਿਲੀ ਸੱਟ 'ਚ ਦਿੱਤੇ ਸੀ, ਇਤਿਹਾਸਕ ਜਿੱਤ ਦਿੱਤੀ ਸੀ, ਉਹ ਇਸੇ ਲਈ ਦਿੱਤੀ ਸੀ ਕਿ ਉਹਨਾਂ ਨੇ ਕੱਖ ਨਹੀਂ ਕੀਤਾ। ਪਰ ਤੁਸੀਂ ਵੀ ਸੱਤਾ ਦੇ ਵਿੱਚ ਆ ਕੇ ਕਰ ਕੀ ਰਹੇ ਹੋ? ਆਹ ਇੱਕ ਕੇਲੀ ਦਾ ਪ੍ਰਬੰਧਨ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਦਾ ਕਿ ਫਰੀਦਕੋਟ ਏਰੀਏ 'ਚ ਅਸੀਂ ਖਬਰ ਕੀਤੀ ਆਹ ਕੇਲੀ ਨੂੰ ਲੈ ਕੇ ਅੱਜ ਤੋਂ ਮਹੀਨਾ ਪਹਿਲਾਂ, ਘੱਟੋ ਘੱਟ ਮਹੀਨਾ ਪਹਿਲਾਂ।
ਇਹਨਾਂ ਦੇ ਵਿਧਾਇਕ 'ਚ ਇੰਨਾ ਦਮ ਨਹੀਂ ਸੀ ਕਿ ਕੇਲੀ ਵਾਸਤੇ ਜੇਸੀਬੀ ਆ ਜੇ, ਇਹਨਾਂ ਦੇ ਚੇਅਰਮੈਨਾਂ 'ਚ ਇਹਨਾਂ 'ਚ ਦਮ ਨਹੀਂ ਸੀ ਕਿ ਜੇਸੀ ਕੇਲੀ ਵਾਸਤੇ ਜੇਸੀਬੀ ਆ ਜੇ। ਫੋਨ ਲਾ ਕੇ ਵਿਧਾਇਕ ਹਟ ਗਿਆ, ਕਿਸੇ ਅਫਸਰ ਨੇ ਨਹੀਂ ਭੇਜੀ। ਫੋਨ ਲਾ ਕੇ ਜਿਹੜਾ ਚੇਅਰਮੈਨ ਹਟ ਗਿਆ, ਕਿਸੇ ਅਫਸਰ ਨੇ ਨਹੀਂ ਭੇਜੀ। ਆਹ ਤਾਂ ਹਾਲ ਹੈ ਇਹਨਾਂ ਦੇ। ਅਫਸਰ ਤਾਂ ਇਹਨਾਂ ਦੇ ਆਖੇ ਨਹੀਂ ਲੱਗਦੇ। ਅਫਸਰ ਕੀ ਕਰਨ? ਅਫਸਰ ਕਹਿੰਦੇ ਸਾਡੇ ਕੋਲ ਫੰਡ ਨਹੀਂ। ਮੀਡੀਆ ਨੂੰ ਅੱਠ ਸੌ ਨੌ ਸੌ ਕਰੋੜ ਵੰਡਣਾ ਫੰਡ ਹੈ, ਐਡ ਤੇ ਕਰੋੜਾਂ ਅਰਬਾਂ ਰੁਪਈਆ ਲਾਉਣਾ ਫੰਡ ਹੈ। ਮੁੱਖ ਮੰਤਰੀ ਭਗਵਾ ਕੇਜਰੀਵਾਲ ਦੀ ਦਿੱਲੀ ਦੇ ਹਾਰੇ ਵੇ ਬੰਦੇ ਦੀ ਫੋਟੋਆਂ ਲਾਉਣੀਆਂ, ਉਹਦੇ ਕੋਲ ਤਾਂ ਪੈਸਾ ਹੈਗਾ। ਪਰ ਜਦੋਂ ਪੰਜਾਬ ਦੇ ਅਸਲ ਬਸ਼ਿੰਦੇ ਜਿਨ੍ਹਾਂ ਦੇ ਟੈਕਸ ਤੇ ਪੰਜਾਬ ਚੱਲ ਰਿਹਾ, ਉਹਨਾਂ ਲਈ ਉਹਨਾਂ ਬਾਰੇ ਪੈਸਾ ਹੈ ਨਹੀਂ।
ਅੱਛਾ, ਵੱਡਾ ਸਵਾਲ ਇੱਥੇ ਮੀਡੀਆ ਤੇ ਵੀ ਹੈ ਕਿ ਮੀਡੀਆ ਇਸ ਵਾਰ ਦਿਖਾਈ ਨਹੀਂ ਦੇ ਰਿਹਾ। ਜਦੋਂ ਪਿਛਲੀ ਵਾਰ ਹੜ੍ਹ ਆਇਆ ਉਦੋਂ ਪੈਂਟਾਂ ਚੱਕ ਚੱਕ ਕੇ ਨਜ਼ਰ ਆਏ ਸੀਗੇ ਬੜੇ ਸਾਲਾਂ ਬਾਅਦ, ਪਰ ਹੁਣ ਕੋਈ ਨਜ਼ਰ ਨਹੀਂ ਆ ਰਿਹਾ ਹੜ੍ਹਾਂ ਦੇ ਵਿੱਚ।
ਮੀਡੀਆ ਜਾਂਦਾ ਹੈ, ਮੀਡੀਆ ਕਦੇ ਇਹ ਸਵਾਲ ਕਰਦਾ ਉੱਥੇ ਗਏ ਮੰਤਰੀ ਨੂੰ ਕਿ ਭਾਈ ਤੁਹਾਡਾ ਪ੍ਰਬੰਧ ਕੀ ਹੈ? ਜੇ ਕੋਈ ਜਾਂਦਾ ਵੀ ਹੈ ਤਾਂ ਉਹ ਕੀ ਕਰਦੇ ਆ ਜੀ, ਐਂ ਆਹ ਦੇਖੋ ਜੀ ਅਸੀਂ ਕਿਸਾਨ ਸਤਲੁਜ ਦੀ ਮਾਰ ਹੇਠ ਆਏ ਕਿਸਾਨ ਨਾਲ ਗੱਲ ਕਰਦੇ ਹਾਂ। ਉੱਥੇ ਇਹ ਗੱਲ ਕਿਉਂ ਨਹੀਂ ਹੁੰਦੀ ਕਿ ਮਾਰ ਪਈ ਕਿਉਂ, ਇਹ ਮਾਰ ਦੀ ਵਜ੍ਹਾ ਕੀ ਆ, ਸਰਕਾਰ ਦੇ ਪ੍ਰਬੰਧ ਕੀ ਹੈ? ਸਾਡੇ ਨੇੜੇ ਤਾਂ ਮੰਤਰੀ ਤੇ ਆਉਂਦੇ ਨਹੀਂ, ਅਸੀਂ ਤਾਂ ਸਵਾਲ ਕਰੀਏ, ਪਰ ਜਿਨ੍ਹਾਂ ਦੇ ਨੇੜੇ ਆਉਂਦੇ ਆ, ਇੱਕ ਆਰ ਐਮ ਬੀ ਚੈਨਲ ਦੇ ਕੋਲੇ ਆਏ ਸੀ ਮੰਤਰੀ ਸਾਹਿਬ ਇੱਕ, ਉਹਨਾਂ ਨੇ ਸਵਾਲ ਕੀਤੇ, ਜਵਾਬ ਨਹੀਂ ਆਇਆ ਮੰਤਰੀ ਸਾਹਿਬ ਨੂੰ। ਤੇ ਜਦੋਂ ਇੱਥੇ ਮੰਤਰੀ ਹਰਪਾਲ ਚੀਮਾ ਨੂੰ ਲੋਕਨਾਥ ਦੇ ਪੱਤਰਕਾਰ ਨੇ ਸਵਾਲ ਕੀਤੇ, ਹਰਪਾਲ ਚੀਮਾ ਨੂੰ ਉੱਥੇ ਜਵਾਬ ਨਹੀਂ ਆਇਆ, ਉਲਟਾ ਉਹਦੇ ਗਲ, ਕਿਹੜਾ ਚੈਨਲ ਆ ਤੇਰਾ, ਕਿਹੜਾ ਮੀਡੀਆ ਤੇ ਸੀਨੀਅਰ ਪੱਤਰਕਾਰ ਬੈਠੇ, ਸੀਨੀਅਰਾਂ ਨੂੰ ਰਗੜ ਕੇ ਫੋੜੇ ਤੇ ਲਾਉਣਾ ਜਦੋਂ ਕੱਲ੍ਹ ਤਾਂ ਤੁਹਾਡੀ ਚਾਪਲੂਸੀ ਦੀ ਕਰ ਰਹੇ ਆ, ਜਿਹੜਾ ਸਵਾਲ ਕਰਦਾ ਤੁਹਾਨੂੰ ਚੰਗਾ ਨਹੀਂ ਲੱਗਦਾ। ਤਾਂ ਹੁਣ ਜਿਹੜਾ ਮੀਡੀਆ ਹੜ੍ਹ ਹੈ, ਜਿਨ੍ਹਾਂ ਨੂੰ ਪ੍ਰੈਸ ਕਾਨਫਰੰਸ ਤੇ ਸੱਦ ਲੈਂਦੇ ਆ, ਇਹ ਘੱਟੋ ਘੱਟ ਇਹ ਸਵਾਲ ਤਾਂ ਕਰ ਲਓ ਕਿ ਪੰਜਾਬ ਡੁੱਬ ਰਿਹਾ ਭਾਈ, ਤੁਹਾਡੀ ਵਜ੍ਹਾ ਨਾਲ ਡੁੱਬ ਰਿਹਾ, ਤੁਸੀਂ ਆਹ ਕੰਮ ਨਹੀਂ ਕੀਤੇ। ਜਿਹੜਾ ਬੰਦਾ ਕਹਿੰਦਾ ਕਿ ਸਰਕਾਰ ਦੀ ਨਲਾਇਕੀ ਨਹੀਂ, ਉਹਨੂੰ ਆਹ ਇੱਕ ਐਗਜ਼ਾਮਪਲ, ਮੈਂ ਤਾਂ ਹੀ ਇੱਥੇ ਆਇਆ ਕਿ ਐਗਜ਼ਾਮਪਲ ਹੈ, ਇਹ ਸਰਕਾਰ ਦੀ ਨਲਾਇਕੀ ਹੈ ਕਿ ਇਹਦੀ ਸਫਾਈ ਟਾਈਮ ਤੇ ਨਹੀਂ ਹੋਈ। ਜੇ ਇਹਦੀ ਸਫਾਈ ਟਾਈਮ ਤੇ ਨਹੀਂ ਹੋਈ ਤਾਂ ਅੱਗੇ ਜਿਹੜੇ ਪਿੰਡ ਹੈ, ਘੱਟੋ ਘੱਟ ਵੀਹ ਪਿੰਡ ਇਹ ਡਰੀ ਜਾਂਦੇ ਅੱਜ, ਇਹ ਜਿਹੜੇ ਡਰੇਨ ਤੇ ਪੈਂਦੇ ਆ, ਵੀਹ ਪਿੰਡ ਡਰ ਰਹੇ ਆ ਕਿ ਡਰੇਨ ਸਾਡੇ ਘਰ ਤਬਾਹ ਕਰੂਗੀ। ਆਪਾਂ ਨੂੰ ਉੱਤੇ ਤੇ ਕੇਲੀ ਲੱਗਦਾ, ਥੱਲੇ ਦੇ ਪਾਣੀ ਹੈ, ਪਰ ਪਾਣੀ ਉਸ ਤਰੀਕੇ ਨਾਲ ਵਗ ਨਹੀਂ ਰਿਹਾ ਕਿਉਂਕਿ ਕੇਲੀ ਡਿੱਕਾ ਬਣ ਜਾਂਦੀ ਅੱਗੇ ਜਾ ਕੇ ਜਿਹੜੇ ਪੁਲ ਆ ਉਹਨਾਂ ਦੇ। ਸੋ ਇਸ ਕਰਕੇ ਇਹ ਪ੍ਰਬੰਧਾਂ ਦੀ ਘਾਟ ਇਹ ਚੀਜ਼ ਹੈ, ਪਰ ਸਰਕਾਰ ਦੇ ਇਹਦੇ ਵਾਲੇ ਪਾਸੇ ਧਿਆਨ ਹੀ ਕੋਈ ਨਹੀਂ। ਸਰਕਾਰ ਤਾਂ, ਮੁੱਖ ਮੰਤਰੀ ਸਾਹਿਬ ਤਾਂ ਫਿਰਦੇ ਚੇਨਈ ਚੇਨਈ ਜਾ ਕੇ ਖਿਚਾ ਰਹੇ ਆ ਫੋਟੋਆਂ। ਜਦੋਂ ਤੁਹਾਡੇ ਘਰ 'ਚ ਤਾਂ ਬੁਰਾ ਹਾਲ ਹੈ, ਤੁਹਾਡੇ ਘਰ ਤਾਂ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ, ਲੋਕ ਹੜ੍ਹਾਂ ਦੀ ਮਾਰ ਹੇਠ ਆ ਰਹੇ ਆ। ਉਹੀ ਗੱਲ ਹੈ ਕਿ ਜਦੋਂ ਕਹਿੰਦੇ ਆ ਨਾ ਕਿ ਰੋਮ ਜਲ ਰਿਹਾ ਸੀ ਤਾਂ ਨੀਰੋ ਬਾਂਸਰੀ ਵਜਾ ਰਿਹਾ ਸੀ, ਅੱਜ ਪੰਜਾਬ ਡੁੱਬ ਰਿਹਾ ਤੇ ਪੰਜਾਬ ਦਾ ਨੀਰੋ ਇਡਲੀ ਖਾ ਰਿਹਾ ਹੈਗਾ ਜਾ ਕੇ ਚੇਨਈ ਦੇ ਵਿੱਚ, ਤਾਮਿਲਨਾਡੂ ਦੇ ਵਿੱਚ। ਸੋ ਖੁਸ਼ੀਆਂ ਉਦੋਂ ਹੀ ਸੋਭਦੀਆਂ ਜਦੋਂ ਘਰ 'ਚ ਸਾਰੇ ਜੀ ਸੁੱਖ ਸ਼ਾਂਤੀ ਨਾਲ ਹੋਣ। ਮੁੱਖ ਮੰਤਰੀ ਕੀ ਹੁੰਦਾ? ਮੁੱਖ ਮੰਤਰੀ ਪੂਰੇ ਸੂਬੇ ਦਾ ਮੁਖੀ ਹੈ, ਸੂਬੇ ਦਾ ਜੇ ਕਹਿ ਲਈਏ ਕਿ ਪਿਤਾ ਹੀ ਹੈ ਇੱਕ ਹਿਸਾਬ ਨਾਲ, ਸੂਬੇ ਦਾ ਸਾਰਾ ਪਾਲਕ ਉਹ ਹੈ। ਉਹਨੇ ਖਿਆਲ ਰੱਖਣਾ ਕਿ ਕਿਹਨੂੰ ਕੀ ਲੋੜ ਹੈ, ਕੀ ਕੀ ਸਮੱਸਿਆਵਾਂ। ਜਦੋਂ ਮੁਖੀ ਨੱਚਣ ਟੱਪਣ 'ਚ ਵਿਅਸਤ ਹੈ, ਮੁਖੀ ਚੁਟਕਲੇ ਸੁਣਾਉਣ 'ਚ ਵਿਅਸਤ ਹੈ, ਉਹ ਚੇਨਈ ਜਾਂਦੇ ਆ ਉੱਥੇ ਚੁਟਕਲੇ, ਉਹ ਪੰਜਾਬ 'ਚ ਰਹਿੰਦੇ ਆ ਉੱਥੇ ਚੁਟਕਲੇ, ਚੁਟਕਲਿਆਂ ਨਾਲ ਕਿੰਨਾ ਚਿਰ ਢਿੱਡ ਭਰੋਗੇ ਲੋਕਾਂ ਦਾ? ਜਿਨ੍ਹਾਂ ਦੇ ਘਰ ਤਬਾਹ ਹੋ ਗਏ ਨਾ, ਉਹਨਾਂ ਦੇ ਕੋਲੇ ਤਾਂ ਜੇ ਕਿਤੇ ਅਸੀਂ ਚੌੜ ਦੀ ਗੱਲ ਵੀ ਕਰੋ ਨਾ, ਅੱਗ ਲੱਗ ਜਾਂਦੀ ਆ ਬੰਦੇ ਨੂੰ ਕਿ ਸਾਡਾ ਤਾਂ ਸਾਰਾ ਕੁਝ ਤਬਾਹ ਹੋ ਗਿਆ, ਪਸ਼ੂ ਰੁੜ ਗਏ, ਕਦੋਂ ਚਾਰਾ, ਕਦੋਂ ਹਰੇ ਪੱਠੇ ਹੋਣਗੇ, ਕਦੋਂ ਬੀਜਣਗੇ, ਕਦੋਂ ਹੋਣਗੇ। ਝੋਨਾ ਸਿਰੇ ਤੇ ਆਇਆ ਵਾ, ਠੀਕ ਹੈ, ਝੋਨਾ ਅੱਜ ਡੁੱਬ ਗਿਆ, ਦੁਬਾਰਾ ਕਦੋਂ ਹੋਊਗਾ? ਜਿਹਦਾ ਸਾਰਾ ਕੁਝ ਹੀ ਰੁੜ ਗਿਆ, ਜਿਹਦਾ ਸਾਰਾ ਕੁਝ ਹੀ ਤਬਾਹ ਹੋ ਗਿਆ, ਉਹ ਉਹ ਕੀ ਕਰੂਗਾ? ਫਿਰ ਆ ਜਾਂਦੀ ਹੈ ਗੱਲ ਕਿ ਜਿਹੜੇ ਦਰਿਆ ਹੈ ਸਾਡੇ, ਠੀਕ ਹੈ, ਹੁਣ ਮਾਰ ਅਸੀਂ ਝੱਲ ਰਹੇ ਹਾਂ, ਪਾਣੀ ਲੈਣ ਵੇਲੇ ਨੂੰ ਬਿਆਨ ਦੇ ਦੇਣਗੇ, ਫਿਰ ਇਹਨਾਂ ਦੇ ਮੁਖੀ ਅਰਵਿੰਦ ਕੇਜਰੀਵਾਲ ਇੱਕ ਪ੍ਰੈਸ ਕਾਨਫਰੰਸ 'ਚ ਕਹਿ ਦਿੰਦੇ ਆ ਕਿ ਪਾਣੀ ਤਾਂ ਚਲੋ ਜੀ ਸਾਰਿਆਂ ਦਾ ਹੱਕ ਹੈ, ਫੈਸਲਾ ਸੁਪਰੀਮ ਕੋਰਟ ਕਰੂਗਾ। ਫੈਸਲਾ ਕੋਈ ਕਿਉਂ ਕਰੂਗਾ ਸਾਡਾ? ਮਾਰ ਅਸੀਂ ਝੱਲ ਰਹੇ ਹਾਂ, ਅੱਜ ਵੀ ਮਾਰ ਝੱਲ ਰਹੇ ਹਾਂ, ਸਾਰੀ ਮਾਰ ਸਾਡੇ ਤੇ ਪੈ ਰਹੀ ਹੈ, ਸਾਰਾ ਕੁਝ। ਕਿੰਨਾ ਕੁ ਹਰਿਆਣਾ ਹਰਿਆਣਾ ਤਬਾਹ ਹੋਇਆ, ਕਿੰਨਾ ਕੁ ਰਾਜਸਥਾਨ ਤਬਾਹ ਹੋਇਆ, ਕੋਈ ਗੱਲ ਹੈ ਨਾ? ਇਹ ਸਰਕਾਰ ਨੇ ਨਾ ਪਿਛਲੀਆਂ ਸਰਕਾਰਾਂ ਨੇ ਦੋਨਾਂ ਸੂਬਿਆਂ ਤੋਂ ਰਾਇਲਟੀ ਨਹੀਂ ਮੰਗੀ ਵੀ ਪਾਣੀ ਦਾ ਭਾਈ ਦੇ ਦਿਓ। ਉਲਟਾ ਇੰਨਾ ਕਰੌਲਾ ਹੁੰਦਾ ਜੀ, ਚੌਵੀ ਦਿਨ ਦਾ ਥੋੜਾ ਦਸ ਦਿਨ ਪਾਣੀ ਰੋਕ ਲਿਆ, ਉਹਨੂੰ ਮੁੱਦਾ ਬਣਾ ਕੇ ਪੂਰਾ ਕੈਚ ਕਰ ਲਿਆ, ਉਦੋਂ ਬਾਅਦ ਜਿਹੜੇ ਬੰਨਾਂ ਦੇ ਉੱਤੇ ਪੱਕੀ ਜਿਹੜੀ ਹੈ ਉਹ ਸੀ I S F ਲਵਾਤੀ। ਸੋ ਇਹ ਪ੍ਰਬੰਧਾਂ ਦੀ ਘਾਟ, ਨਲਾਇਕੀਆਂ ਸਰਕਾਰਾਂ ਦੀਆਂ। ਤੁਸੀਂ ਦੇਖੋ ਅੱਜ ਕਿੰਨਾ ਪ੍ਰਬੰਧਾਂ ਦੀ ਘਾਟ ਦੇ ਵਿੱਚ ਅੱਜ ਇੰਨੇ ਹਾਈਵੇ ਪੰਜਾਬ ਚੋਂ ਲੰਘ ਰਹੇ ਆ। ਤੁਸੀਂ ਕਦੇ ਕਿਸੇ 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 ਵੀ ਜਿਹੜੀ ਹਾਈਵੇ ਕੰਪਨੀਆਂ ਨੂੰ ਇਹ ਕਿਹਾ ਕਿ ਭਾਈ ਹਾਈਵੇ ਦੇ ਨਾਲ ਨਾਲ ਤੁਸੀਂ ਵਾਟਰ ਰੀਚਾਰਜ ਸਿਸਟਮ ਬਣਾਓ, ਜਿੰਨਾ ਪਾਣੀ ਹਾਈਵੇ ਤੇ ਇਕੱਠਾ ਹੁੰਦਾ ਉਹ ਥੱਲੇ ਜਾਵੇ। ਆ ਭੁੱਚੋ ਕੋਲ ਹੈ, ਹਾਈਵੇ ਦੇ ਉੱਤੇ ਇੰਨਾ ਪਾਣੀ ਖੜ ਜਾਂਦਾ ਕਿ ਲੋਕਾਂ ਦੀਆਂ ਗੱਡੀਆਂ ਡੁੱਬ ਰਹੀਆਂ ਨੈਸ਼ਨਲ ਹਾਈਵੇ ਉੱਤੇ, ਤੇ ਟੋਲ ਉਹ ਸਿਰੇ ਦਾ ਲੈ ਰਹੇ ਆ। ਕੀ ਮੁੱਖ ਮੰਤਰੀ ਨੇ ਕਾਰਵਾਈ ਕੀਤੀ ਉੱਤੇ? ਕਿ ਬਠਿੰਡੇ ਦੇ ਡੀਸੀ ਨੇ ਕੋਈ ਕਾਰਵਾਈ ਕੀਤੀ? ਕਿ ਬਸ ਕੱਲੀਆਂ ਗੋਂਗਲੂਆਂ ਤੋਂ ਮਿੱਟੀਆਂ ਝਾੜਨ ਜੋਗੀਆਂ ਤੁਸੀਂ? ਕੋਈ ਕਾਰਵਾਈ ਨਹੀਂ ਤੁਸੀਂ ਕਰ ਰਹੇ, ਉਹ ਡੁੱਬ ਰਹੇ ਆ। ਫਿਰ ਉਹਨਾਂ ਦੇ ਨੇੜੇ ਘੱਟੋ ਘੱਟ ਉਹਨਾਂ ਨੂੰ ਕਹੋ ਭਾਈ ਵੀ ਜਿਹੜਾ ਪੰਜਾਬ 'ਚੋਂ ਸੜਕ ਲੰਘੂਗੀ ਹਰ ਸੌ ਮੀਟਰ ਤੇ ਕੋਈ ਡੇਢ ਸੌ ਮੀਟਰ ਤੇ ਕੋਈ ਰੀਚਾਰਜ ਪੁਆਇੰਟ ਬਣਾਓ, ਜਿਹੜਾ ਪਾਣੀ ਸੜਕ ਤੇ ਇਕੱਠਾ ਹੁੰਦਾ ਉਹ ਰੀਚਾਰਜ ਰਾਹੀਂ ਥੱਲੇ ਸਾਫ਼ ਹੋ ਕੇ ਥੱਲੇ ਜਾਵੇ। ਇਹ ਪ੍ਰਬੰਧ ਤਾਂ ਹੈ ਨਹੀਂ, ਇਹ ਪ੍ਰਬੰਧ ਹੁੰਦੇ ਆ। ਅੱਜ ਪਾਣੀ ਜਦੋਂ ਵੱਧ ਜਾਂਦਾ ਉਦੋਂ ਹੀ ਪੰਜਾਬ ਨੂੰ ਮਾਰਦਾ, ਜਦੋਂ ਘੱਟ ਜਾਂਦਾ ਉਦੋਂ ਹੀ ਪੰਜਾਬ ਨੂੰ ਮਾਰਦਾ, ਮਤਲਬ ਦੋਨੇ ਰੂਪ 'ਚ ਹੀ ਪਾਣੀ ਪੰਜਾਬ ਨੂੰ ਮਾਰਦਾ। ਜਿੰਨੀਆਂ ਸਰਕਾਰੀ ਬਿਲਡਿੰਗਾਂ, ਚਾਹੇ ਜਿਹੜੀਆਂ ਕਹਿ ਲਈਏ ਕਿ ਮਿੰਨੀ ਸਕੱਤਰੇਤ ਨੇ, ਜਿੰਨੇ ਵੀ ਕੰਪਲੈਕਸ ਨੇ, ਇਹਨਾਂ ਦੇ ਨਾਲ ਵਾਟਰ ਰੀਚਾਰਜ ਪੁਆਇੰਟ ਕਿਉਂ ਨਹੀਂ ਬਣਾਏ? ਜਿੰਨੀਆਂ ਕੱਸੀਆਂ ਸੂਏ ਆ ਸਾਡੇ, ਜਦੋਂ ਇਹ ਸਾਨੂੰ ਪਾਣੀ ਦੀ ਲੋੜ ਨਹੀਂ ਹੁੰਦੀ, ਇਹਨਾਂ ਦੇ ਮੁੱਢ ਦੇ ਵਿੱਚ ਰੀਚਾਰਜ ਪੁਆਇੰਟ ਕਿਉਂ ਨਹੀਂ ਬਣਾਏ ਕਿਹੜਾ ਪਾਣੀ ਰੀਚਾਰਜ ਹੋਵੇ? ਜਦੋਂ ਪਾਣੀ ਦੇ ਪ੍ਰਬੰਧਨ ਨਹੀਂ ਸਹੀ, ਜਦੋਂ ਸਾਡੇ ਕੋਲ ਨਹਿਰਾਂ ਪੂਰੀਆਂ ਨਹੀਂ, ਸਾਡੇ ਕੋਲੇ ਸੂਏ ਪੂਰੇ ਨਹੀਂ, ਸਾਡੇ ਕੋਲੇ ਪ੍ਰਬੰਧਨ ਨਹੀਂ ਹੈ ਇਹਦਾ, ਤਾਂ ਫਿਰ ਇਹ ਪਾਣੀ ਸਾਨੂੰ ਮਾਰੂਗਾ। ਜਿੱਥੇ ਪਾਣੀ ਜੀਵਨ ਦਾਤਾ ਸਾਡਾ, ਉੱਥੇ ਜਦੋਂ ਲੋੜੋਂ ਵੱਧ ਜਾਂਦਾ ਫਿਰ ਇਹ ਮਾਰਦਾ, ਪਰ ਉਹ ਮਾਰਦਾ ਤਾਂ ਹੀ ਹੈ ਕਿ ਸਾਡੇ ਸਿਸਟਮ ਦੀਆਂ ਕਮੀਆਂ, ਲਗਾਤਾਰ ਜਿਹੜੀਆਂ ਕਮੀਆਂ ਲੋਕਾਂ 'ਚ ਵੀ ਹੈ, ਪਰ ਜਿਹੜੀਆਂ ਪ੍ਰਬੰਧ ਦੀਆਂ ਕਮੀਆਂ ਉਹ ਵੱਡੇ ਪੱਧਰ 'ਤੇ ਹੈ। ਕੁਦਰਤ ਨਾਲ ਛੇੜਛਾੜ ਦਾ ਵੀ ਨਤੀਜਾ, ਪਰ ਸਰਕਾਰਾਂ ਦੀਆਂ ਨਿਕੰਮੀਆਂ ਪਾਲਿਸੀਆਂ, ਸਰਕਾਰਾਂ ਦਾ ਲੋਕਾਂ ਦੇ ਵੱਲ ਧਿਆਨ ਨਾ ਦੇਣਾ। ਹੁਣ ਇੱਕ ਜੇਸੀਬੀ ਜੀ ਲੈ ਕੇ ਉੱਧਰ ਕੱਢਦੇ ਫਿਰਦੇ ਸੀ ਕੇਲੀ, ਆਹ ਕੇਲੀ ਵੱਲ ਕਿਸੇ ਦਾ ਧਿਆਨ ਨਹੀਂ। ਜਦੋਂ ਇੱਧਰ ਪਾਣੀ ਵੱਧ ਗਿਆ, ਪਿੰਡ ਡੁੱਬ ਗਏ, ਆ ਲੋਕ ਡੁੱਬ ਗਏ, ਉਦੋਂ ਬਾਅਦ ਆ ਜਾਣਗੇ ਜੀ ਇਹ ਦੇਖੋ ਜੀ ਕੁਦਰਤ ਦੀ ਮਾਰ ਆ, ਸਾਡਾ ਤਾਂ ਕਸੂਰ ਹੀ ਕੀ ਹੈ। ਸੋ ਇਹ ਸਾਰੀਆਂ ਪ੍ਰਬੰਧ ਸਰਕਾਰ ਦੇ ਪ੍ਰਬੰਧਾਂ ਦੀ ਨਾਕਾਮੀ ਹੈ ਜਿਹਦੇ ਕਰਕੇ ਹੜ੍ਹ ਆਏ ਆ।